ਪਿੰਡ ਝੜੌਦੀ ਵਿਖੇ ਸਥਿਤ ਸਿੱਖਿਆ ਦੇ ਖੇਤਰ ਵਿੱਚ ਸਿਰਕੱਢ ਸੰਸਥਾ ਹਰਜਸ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੇ ਸ੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਬਣੀ ਮਾਣਮੱਤੀ ਯਾਦਗਾਰ ਦਾਸਤਾਨ-ਏ-ਸ਼ਹਾਦਤ ਦੇ ਦੀਦਾਰ ਕੀਤੇ ਅਤੇ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਨਤਮਸਤਕ ਹੁੰਦਿਆਂ Sikh dharam ਵਿੱਚ ਹੋਈਆਂ ਸ਼ਹਾਦਤਾਂ ਨੂੰ ਪ੍ਰਣਾਮ ਕੀਤਾ। ਪ੍ਰਿੰਸੀਪਲ ਮੈਡਮ ਜਸਵਿੰਦਰ ਕੌਰ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਵਿਦਿਆਰਥੀਆਂ ਨੂੰ ਸਕੂਲੀ ਗਿਆਨ ਦੇਣ ਦੇ ਨਾਲ-ਨਾਲ ਧਾਰਮਿਕ ਅਤੇ ਸਮਾਜਿਕ ਜਾਣਕਾਰੀ ਦਾ ਹੋਣਾ ਵੀ ਅਤੀ ਜ਼ਰੂਰੀ ਹੈ। ਖਾਸ ਤੌਰ ਤੇ Sikh dharam ਦੇ ਇਤਿਹਾਸ ਬਾਰੇ ਵਿਦਿਆਰਥੀਆਂ ਨੂੰ ਜਾਣੂ ਹੋਣਾ ਸਿੱਖਿਆ ਦਾ ਇੱਕ ਅਨਿੱਖੜਵਾਂ ਅੰਗ ਹੈ। ਉਹਨਾਂ ਦੱਸਿਆ ਕਿ 10ਵੀਂ ਜਮਾਤ ਦੇ ਵਿਦਿਆਰਥੀ ਜਿੱਥੇ ਆਪਣੇ ਸਾਲਾਨਾ ਇਮਤਿਹਾਨਾਂ ਤੋਂ ਵਿਹਲੇ ਹੋ ਚੁੱਕੇ ਨੇ, ਉੱਥੇ ਹੀ ਉਹਨਾਂ ਦੇ ਗਿਆਨ ਵਿੱਚ ਵਾਧਾ ਕਰਨ ਲਈ ਅੱਜ 10ਵੀਂ ਜਮਾਤ ਦੇ ਵਿਦਿਆਰਥੀਆਂ ਤੇ ਸਟਾਫ ਵੱਲੋਂ ਅੱਜ ਦਾਸਤਾਨ-ਏ-ਸ਼ਹਾਦਤ ਦੇ ਦਰਸ਼ਨ ਕੀਤੇ ਗਏ, ਜਿੱਥੇ Sikh dharam ਨਾਲ ਜੁੜੇ ਇਤਿਹਾਸ ਨੂੰ ਬਾਖੂਬੀ ਅਤੇ ਆਧੁਨਿਕ ਤਰੀਕੇ ਨਾਲ ਫਿਲਮੀ ਰੂਪ ਰਾਹੀਂ ਦਿਖਾਇਆ ਜਾਣਾ ਇੱਕ ਚੰਗਾ ਤੇ ਨਿੱਘਰ ਉਪਰਾਲਾ ਹੈ, ਜਿਸ ਨਾਲ ਵਿਦਿਆਰਥੀ ਨੂੰ ਇਸ ਬਾਰੇ ਆਸਾਨੀ ਨਾਲ ਜੋ ਜਾਣਕਾਰੀ ਹਾਸਲ ਹੁੰਦੀ ਹੈ, ਉਹ ਸਦਾ ਉਹਨਾਂ ਦੇ ਮਨਾਂ ਵਿੱਚ ਵਸੀ ਰਹੇਗੀ। ਉਹਨਾਂ ਕਿਹਾ ਕਿ ਭਾਵੇਂ ਵਿਦਿਆਰਥੀ ਇਤਿਹਾਸ ਬਾਰੇ ਕਿਤਾਬਾਂ ਵਿੱਚ ਪੜ੍ਹਦੇ ਹਨ, ਪਰ ਇਸ ਤਰ੍ਹਾਂ ਪ੍ਰੈਕਟੀਕਲੀ ਬੱਚਿਆਂ ਨੂੰ ਆਧੁਨਿਕ ਤਰੀਕੇ ਨਾਲ ਫਿਲਮ ਦੇ ਰੂਪ ਵਿੱਚ ਇਤਿਹਾਸ ਨਾਲ ਜੋੜਨਾ ਇੱਕ ਲਾਭਕਾਰੀ ਕਦਮ ਹੈ, ਜਿਸ ਲਈ ਸਰਕਾਰ ਤੇ ਵਿਭਾਗ ਦੀ ਟੀਮ ਵਧਾਈ ਦੀ ਹੱਕਦਾਰ ਹੈ। ਦਾਸਤਾਨ-ਏ-ਸ਼ਹਾਦਤ ਦੇ ਅਲੱਗ-ਅਲੱਗ ਗੈਲਰੀ ਭਾਗਾਂ ਵਿੱਚ ਇਤਿਹਾਸ ਤੋਂ ਜਾਣੂ ਹੋਣ ਉਪਰੰਤ ਸਮੂਹ ਵਿਦਿਆਰਥੀਆਂ ਤੇ ਅਧਿਆਪਕਾਂ ਨੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਮੱਥਾ ਟੇਕਿਆ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਕੋਟੀ-ਕੋਟੀ ਪ੍ਰਣਾਮ ਕੀਤਾ। ਇਸ ਤੋਂ ਬਾਅਦ ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਦੇ ਦਰਸ਼ਨ ਦੀਦਾਰ ਕੀਤੇ ਗਏ ਅਤੇ ਵਿਦਿਆਰਥੀਆਂ ਨੂੰ ਇਸ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਗਿਆ। ਮਾਸਟਰ ਸਤੀਸ਼ ਕੁਮਾਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਉਪਰੰਤ ਵਿਦਿਆਰਥੀਆਂ ਨੂੰ ਸ੍ਰੀ Machiwara saahab ਦੇ ਇਤਿਹਾਸਿਕ ਤੇ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਕਿਰਪਾਨ ਭੇਂਟ ਸਾਹਿਬ ਦੇ ਦਰਸ਼ਨ ਵੀ ਕਰਵਾਏ ਗਏ। ਉਹਨਾਂ ਕਿਹਾ ਕਿ ਮਾਛੀਵਾੜਾ ਸਮਰਾਲਾ ਰੋਡ ਤੇ ਸਥਿਤ ਗੁਰਦੁਆਰਾ ਸ੍ਰੀ ਕਿਰਪਾਨ ਭੇਂਟ ਸਾਹਿਬ ਦੇ ਇਤਿਹਾਸ ਬਾਰੇ ਸੰਗਤਾਂ ਤੇ ਵਿਦਿਆਰਥੀ ਬਹੁਤ ਘੱਟ ਜਾਣਕਾਰ ਹਨ, ਇਸ ਲਈ ਉਹ ਵਿਦਿਆਰਥੀਆਂ ਨੂੰ ਇਸ ਪਵਿੱਤਰ ਸਥਾਨ ਤੇ ਇਤਿਹਾਸ ਤੋਂ ਜਾਣੂ ਕਰਵਾਉਣ ਲਈ ਇੱਥੇ ਲੈ ਕੇ ਆਏ ਹਨ। ਇਸ ਦੇ ਇਤਿਹਾਸ ਬਾਰੇ ਜਾਣ ਕੇ ਵਿਦਿਆਰਥੀਆਂ ਦੀ ਜਾਣਕਾਰੀ ਵਿੱਚ ਜਿੱਥੇ ਵਾਧਾ ਹੋਇਆ, ਉੱਥੇ ਉਹਨਾਂ ਦੀ ਅਥਾਹ ਖੁਸ਼ੀ ਪ੍ਰਗਟ ਕੀਤੀ। ਅੱਜ ਦੇ ਇਸ ਧਾਰਮਿਕ ਟੂਰ ਦੌਰਾਨ ਮਿਲੀ ਸਿੱਖਿਆ ਨੂੰ ਆਪਣੇ ਚੇਤਿਆਂ ਵਿੱਚ ਸਦਾ ਵਸਾਏ ਰੱਖਣ ਦਾ ਵਾਅਦਾ ਕਰਦੇ ਵਿਦਿਆਰਥੀਆਂ ਨੇ ਸਕੂਲ ਪ੍ਰਿੰਸੀਪਲ ਮੈਡਮ ਜਸਵਿੰਦਰ ਕੌਰ, ਪ੍ਰਬੰਧਕ ਸਰਦਾਰ ਪਰਮਜੀਤ ਸਿੰਘ ਅਤੇ ਪ੍ਰਬੰਧਕ ਕਮੇਟੀ ਦਾ ਧੰਨਵਾਦ ਪ੍ਰਗਟ ਕੀਤਾ।
ਮੈਡਮ, ਕੀ ਨਾਂ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਹਰਮੀਤ ਕੌਰ ਹੈ।
ਤੇ ਕਿਹੜੇ ਸਕੂਲ ਵੱਲੋਂ ਆਏ ਤੁਸੀਂ ਅੱਜ?
ਅਸੀਂ ਸਾਰੇ ਹਰਜਸ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਝੜੌਦੀ Machiwara saahab ਵੱਲੋਂ ਆਏ ਹਾਂ।
ਤੇ ਕੀ ਮੇਨ ਕਹਿੰਦਾ ਅੱਜ ਦਾ ਵਿਸ਼ਾ ਹੈਗਾ, ਕਾਹਦੇ ਲਈ ਲਿਆਂਦਾ ਬੱਚਿਆਂ ਨੂੰ?
ਤੇ ਅਸੀਂ ਬੱਚਿਆਂ ਨੂੰ ਇੱਥੇ ਦਾਸਤਾਨ ਏ ਸ਼ਹਾਦਤ ਦਾ ਟੂਰ ਕਰਾਉਣ ਲਈ ਲੈ ਕੇ ਆਏ ਹਾਂ ਕਿ ਇਹਨਾਂ ਨੂੰ ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਬਾਰੇ ਹੋਰ ਜਾਣਕਾਰੀ ਮਿਲੇ ਤੇ ਸਾਰੇ ਸਟਾਫ ਮੈਂਬਰ ਸਾਹਿਬਾਨ ਤੇ ਸਾਡੇ ਸਾਰੇ ਬੱਚੇ ਦੇਖਣਗੇ ਸ਼ੋਅ ਜਿਹੜੇ ਵੀ ਨੇ ਅੱਜ ਦਿਖਾਏ ਜਾਣਗੇ ਸਾਹਿਬਜ਼ਾਦਿਆਂ ਦੇ ਬਾਰੇ।
ਤੇ ਕੀ ਕਹਿਣਾ ਚਾਹੁੰਦੇ ਹੋ, ਬੱਚਿਆਂ ਲਈ ਮੈਸੇਜ ਕੀ ਹੈ ਤੇ ਸਮਾਜ ਲਈ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਨ ਦੇ ਲਈ। ਇਸ ਲਈ ਹਰ ਇੱਕ ਪਰਸਨ ਨੂੰ, ਹਰ ਇੱਕ ਇਨਸਾਨ ਨੂੰ ਇੱਥੇ ਆ ਕੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਜ਼ਰੂਰ ਦੇਖਣਾ ਚਾਹੀਦਾ। ਜੋ ਵੀ ਵੀਡੀਓ ਕਲਿੱਪਸ ਦਿਖਾਈਆਂ ਜਾਂਦੀਆਂ ਨੇ, ਇਨਫੋਰਮੇਸ਼ਨ ਦਿੱਤੀ ਜਾਂਦੀ ਆ, ਤਾਂ ਜੋ ਸਾਨੂੰ ਸਾਡੇ ਸਿੱਖ ਇਤਿਹਾਸ ਬਾਰੇ ਵੱਧ ਤੋਂ ਵੱਧ ਪਤਾ ਚੱਲ ਸਕੇ। ਧੰਨਵਾਦ।
ਜੀ ਸਰ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਮਾਸਟਰ ਸਤੀਸ਼ ਕੁਮਾਰ ਹੈ।
ਤੇ ਅੱਜ ਤੁਸੀਂ ਸ਼੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚੇ ਹੋ ਬੱਚਿਆਂ ਨੂੰ ਲੈ ਕੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ?
ਅਸੀਂ ਹਰਜਸ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਝੜੌਦੀ, ਨੇੜੇ Machiwara saahab, ਪੜ੍ਹਾਈ ਦੇ ਨਾਲ ਨਾਲ, ਕਿਤਾਬੀ ਗਿਆਨ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਵਿਦਿਆਰਥੀਆਂ ਨੂੰ ਆਪਣੇ ਇਤਿਹਾਸ ਬਾਰੇ, ਸਿੱਖ ਇਤਿਹਾਸ ਬਾਰੇ, ਪੰਜਾਬ ਬਾਰੇ, ਪੰਜਾਬੀਅਤ ਬਾਰੇ ਜਿਹੜੀ ਆ ਉਹ ਜਾਣਕਾਰੀ ਜ਼ਰੂਰ ਮਿਲੇ। ਜਿੱਥੇ ਬੱਚੇ ਸਾਡੇ ਕਿਤਾਬਾਂ ਦਾ ਗਿਆਨ ਲੈ ਕੇ ਅੱਗੇ ਵਧ ਰਹੇ ਨੇ, ਸਾਨੂੰ ਇਸ ਚੀਜ਼ ਦਾ ਵੀ ਅਹਿਸਾਸ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਕਿ ਅੱਜ ਅਸੀਂ ਜਿਸ ਧਰਤੀ ਦੇ ਉੱਤੇ ਆਪਣਾ ਜੀਵਨ ਬਤੀਤ ਕਰ ਰਹੇ ਹਾਂ, ਇਹ ਜੀਵਨ ਸਾਨੂੰ ਦੇਣ ਵਾਲੇ ਜਿਹੜੇ ਸਾਡੇ ਦਸਵੇਂ ਪਾਤਸ਼ਾਹ ਸ੍ਰੀ Guru gobind singh ji ਸੀ, ਜਿਨ੍ਹਾਂ ਦੀਆਂ ਕੁਰਬਾਨੀਆਂ, ਜਿਨ੍ਹਾਂ ਦੇ ਪਰਿਵਾਰ ਦੀਆਂ ਸ਼ਹਾਦਤਾਂ ਦੇ ਕਾਰਨ ਅੱਜ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ, ਆਰਾਮ ਦਾ ਸਾਹ ਲੈ ਰਹੇ ਹਾਂ। ਉਹਨਾਂ ਦੀਆਂ ਸ਼ਹਾਦਤਾਂ ਬਾਰੇ ਬੱਚਿਆਂ ਨੂੰ ਜਾਣੂ ਕਰਵਾਉਣਾ, ਇਤਿਹਾਸਕ ਸਥਾਨਾਂ ਬਾਰੇ ਦੱਸਣਾ, ਉਹਨਾਂ ਦਾ ਇਤਿਹਾਸ ਦੱਸਣਾ, ਇਹ ਸਾਡਾ ਮਕਸਦ ਹੈ। ਇਸੇ ਲਈ ਅੱਜ ਅਸੀਂ ਬੱਚਿਆਂ ਨੂੰ ਇੱਥੇ ਪਵਿੱਤਰ ਧਰਤੀ ਦੇ ਉੱਤੇ ਲੈ ਕੇ ਆਏ ਹਾਂ, ਤਾਂ ਜੋ Sikh dharam ਦੇ ਨਾਲ ਜੋ ਇੱਥੇ ਵੀਡੀਓ ਕਲਿੱਪਸ ਨੇ ਉਹਨਾਂ ਦੇ ਰਾਹੀਂ, ਸਟੈਚੂਸ ਬਣੇ ਹੋਏ ਨੇ ਉਹਨਾਂ ਦੇ ਰਾਹੀਂ ਬੱਚੇ Sikh dharam ਦੇ ਨਾਲ ਜੁੜ ਸਕਣ, ਇਤਿਹਾਸ ਬਾਰੇ ਜਾਣ ਸਕਣ ਤੇ ਉਹਨਾਂ ਦੀ ਜਾਣਕਾਰੀ ਵਿੱਚ ਵਾਧਾ ਹੋ ਸਕੇ।
ਤੇ ਸਮਾਜ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਸਮਾਜ ਲਈ ਇਹੀ ਮੈਸੇਜ ਆ ਕਿ ਇੱਕ ਵਿਦਿਆਰਥੀਆਂ ਦੇ ਰੂਪ ਆ ਜਿਹੜਾ ਇਹੀ ਗਾਹਾਂ ਜਾ ਕੇ ਸਮਾਜ ਬਣਨਾ। ਜੇਕਰ ਅਸੀਂ ਇਹਨਾਂ ਵਿਦਿਆਰਥੀਆਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਦੱਸਾਂਗੇ, ਭਾਵੇਂ ਕੋਈ ਵੀ ਹੈ ਇਤਿਹਾਸ Sikh dharam ਨਾਲ ਆ ਜਾਂ ਹੋਰ ਕਿਸੇ ਧਰਮ ਦੇ ਨਾਲ ਹੈਗਾ, ਜੇਕਰ ਅਸੀਂ ਬੱਚਿਆਂ ਨੂੰ ਜਾਣੂ ਕਰਵਾਵਾਂਗੇ ਤਾਂ ਆਉਣ ਵਾਲਾ ਇਹ ਸਾਡਾ ਸਮਾਜ ਆ, ਇਹ ਬਿਹਤਰ ਹੋਵੇਗਾ, ਵਧੀਆ ਹੋਵੇਗਾ।
ਠੀਕ ਹੈ ਸਰ, thank you.
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰਜਸ ਪਬਲਿਕ ਸੀਨੀਅਰ ਸਕੂਲ ਤੋਂ ਝੜੌਦੀ ਤੋਂ ਹੈਗੇ ਹਾਂ, Machiwara saahib ਦੇ ਨੇੜੇ ਆ, ਅਤੇ ਅਸੀਂ ਅੱਜ ਆਪਣੇ ਬੱਚਿਆਂ ਦਾ ਟੂਰ ਲੈ ਕੇ ਆਏ ਹਾਂ। ਸਾਡੇ ਨੀਅਰ ਅਬਾਊਟ 26 ਬੱਚੇ ਆਏ ਨੇ, ਨਾਲ ਸਾਡੇ 41 ਸਟਾਫ ਮੈਂਬਰਸ ਨਾਲ ਹੈ। ਸਾਨੂੰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗਿਆ ਅਤੇ ਸਾਨੂੰ ਜੋ ਅਸੀਂ ਕਿਤਾਬਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਸਿੱਖ ਇਤਿਹਾਸ ਬਾਰੇ, ਪਰ ਜਿਹੜਾ ਸਾਨੂੰ ਇੱਥੇ ਇੱਕ ਲਾਈਵ ਸਾਨੂੰ ਮਾਹੌਲ ਦੇਖਣ ਨੂੰ ਮਿਲਿਆ, ਤਾਂ ਇਹ ਬੱਚਿਆਂ ਦੇ ਉੱਤੇ ਬਹੁਤ ਹੀ ਵਧੀਆ ਅਸਰ ਪਾਉਂਦਾ ਅਤੇ ਸਾਨੂੰ ਇੱਥੇ ਆ ਕੇ ਬਹੁਤ ਹੀ ਅੱਛਾ ਮਹਿਸੂਸ ਹੋਇਆ।
मेरा नाम वंदना परिहार है। मैं हरजस पब्लिक सीनियर सेकेंडरी स्कूल चढ़ौदी की वाइस प्रिंसिपल हूँ। मेरा यहाँ का एक्सपीरियंस बहुत ही अच्छा रहा। बच्चों को अपने इतिहास से जोड़ के रखना और उनकी नींव के साथ उनको इंट्रोड्यूस करवाना बहुत ही ज़रूरी है आज के टाइम में। कहीं ना कहीं आज हम मॉडर्न वर्ल्ड की तरफ जा रहे हैं, लेकिन बच्चे अपनी हिस्ट्री को उनको नहीं पता। तो इस तरह के टूर ऑर्गेनाइज होने चाहिए और बच्चों को इतने डिटेल में सारा कुछ देखने को मिला तो बहुत ही अच्छा एक्सपीरियंस रहा सर हमारा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮੀਤ ਕੌਰ ਹੈ ਅਤੇ ਇੱਥੇ ਹਰਜਸ ਪਬਲਿਕ ਸਕੂਲ ਵੱਲੋਂ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਏ ਸੀਗੇ ਇੱਥੇ। ਅਤੇ ਜਿੱਦਾਂ ਹੀ ਅਸੀਂ ਐਂਟਰ ਕੀਤੇ ਇੱਥੇ, ਤਾਂ ਇੱਥੇ ਦੀ ਗਰੀਨਰੀ ਆਸੇ ਪਾਸੇ ਦੇਖ ਕੇ ਬਹੁਤ ਮਨ ਖੁਸ਼ ਹੋਇਆ ਕਿ ਸਾਡੇ ਪੰਜਾਬ ਦੇ ਵਿੱਚ ਇੰਨਾ ਵਧੀਆ ਅਰੇਂਜਮੈਂਟ ਕੀਤਾ ਗਿਆ ਬੱਚਿਆਂ ਨੂੰ ਟੂਰ ਲੈ ਕੇ ਆਉਣ ਦੇ ਲਈ, ਆਪਣੇ ਸਿੱਖ ਇਤਿਹਾਸ ਨਾਲ ਜੋੜਨ ਦੇ ਲਈ। ਅਤੇ ਇੱਥੇ ਅਲੱਗ-ਅਲੱਗ ਗੈਲਰੀਜ਼ ਬਣਾਈਆਂ ਹੋਈਆਂ ਨੇ, ਜਿੱਥੇ ਹਰ ਸ਼੍ਰੀ Guru nanak dev ji ਤੋਂ ਲੈ ਕੇ ਸ਼੍ਰੀ Guru gobind singh ji ਤੱਕ ਸਾਨੂੰ ਸਾਰੇ ਸਿੱਖ ਇਤਿਹਾਸ ਨਾਲ ਜਾਣੂ ਕਰਵਾਇਆ ਗਿਆ। ਅਤੇ ਸਾਰੀ ਗੈਲਰੀਜ਼ ਦੇ ਵਿੱਚ ਮਾਡਰਨ ਟੈਕਨੋਲੋਜੀ ਯੂਜ਼ ਕੀਤੀ ਗਈ ਹੈ। ਉਹਦੇ ਵਿੱਚ ਬਹੁਤ ਵਧੀਆ ਲੱਗਿਆ ਕਿ ਸਾਨੂੰ ਘੁੰਮਣ ਵਾਲੀਆਂ ਚੇਅਰਸ, ਨਵੀਂ ਟੈਕਨੋਲੋਜੀ ਬੱਚਿਆਂ ਨੂੰ ਦਿਖਾਉਣ ਦਾ ਮੌਕਾ ਮਿਲਿਆ, ਜਿਹਦੇ ਨਾਲ ਕਿ ਅਸੀਂ ਅੱਜ ਕੱਲ੍ਹ ਦੀ ਜਿਹੜੀ ਟੈਕਨੋਲੋਜੀ ਉਹਦੇ ਨਾਲ ਵੀ ਰੂਬਰੂ ਕਰਾ ਸਕੇ ਆਪਣੇ ਬੱਚਿਆਂ ਨੂੰ। ਅਤੇ ਸਾਰੇ ਗੈਲਰੀਜ਼ ਦੇ ਵਿੱਚ ਸਿੱਖ ਇਤਿਹਾਸ ਰੂਬਰੂ ਉੱਦਾਂ ਹੀ ਬਿਲਕੁਲ ਹੂਬਹੂ ਦਿਖਾਇਆ ਗਿਆ ਕਿ ਸਿੱਖ ਇਤਿਹਾਸ ਦੇ ਨਾਲ ਬਿਲਕੁਲ ਵੀ ਕੋਈ ਵੀ ਛੇੜਛਾੜ ਨਹੀਂ ਕੀਤੀ ਗਈ। ਅਤੇ ਸਾਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਸਕੂਨ ਅੱਜ ਮਿਲਿਆ ਕਿ ਅਸੀਂ ਸਿੱਖ ਹਾਂ ਤੇ ਸਿੱਖ ਇਤਿਹਾਸ ਨਾਲ ਜੁੜੇ ਹੋਏ ਹਾਂ ਤੇ ਇੱਥੋਂ ਦੀ ਮੈਨੇਜਮੈਂਟ ਦਾ ਮੈਂ ਬਹੁਤ ਧੰਨਵਾਦ ਕਰੂੰਗੀ ਕਿ ਉਹਨਾਂ ਨੇ ਇਹ ਸ਼ਲਾਘਾਯੋਗ ਕੰਮ ਕੀਤਾ ਤਾਂ ਜੋ ਸਾਡੇ ਵਰਗੇ ਤੇ ਨੌਜਵਾਨ ਬੱਚੇ ਬੱਚੀਆਂ ਇੱਥੇ ਆ ਕੇ ਸਾਡੇ ਸਿੱਖ ਇਤਿਹਾਸ ਨਾਲ ਜੁੜ ਸਕਦੇ ਨੇ। ਤੇ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਦਾ ਵੀ ਬਹੁਤ ਧੰਨਵਾਦ ਕਰਾਂਗੇ ਸਾਰੇ ਸਕੂਲ ਵੱਲੋਂ ਕਿ ਉਹ ਸਾਡੇ ਵਰਗੇ ਸਕੂਲਸ ਨੂੰ ਮੌਕਾ ਦਿੰਦੇ ਨੇ ਕਿ ਆਪਣੇ ਬੱਚਿਆਂ ਨੂੰ ਅਸੀਂ ਲੈ ਕੇ ਆਈਏ ਫ੍ਰੀ ਆਫ ਕੋਸਟ। ਬਹੁਤ ਵੱਡੀ ਗੱਲ ਹੈ ਕਿ ਅਸੀਂ ਫ੍ਰੀ ਆਫ ਕੋਸਟ 'ਤੇ ਆ ਕੇ ਸਿੱਖ ਇਤਿਹਾਸ ਨਾਲ ਜੁੜ ਸਕਦੇ ਹਾਂ, ਦੇਖ ਸਕਦੇ ਹਾਂ ਤੇ ਅਸੀਂ ਇਸ ਮੌਕੇ ਨੂੰ ਪ੍ਰਾਪਤ ਕੀਤਾ, ਇਸ ਲਈ ਅਸੀਂ ਧੰਨਵਾਦ ਕਰਦੇ ਹਾਂ। ਸ਼ੁਕਰੀਆ।